ਇਹ ਜੀ ਜੋ ਸੇਵਾ ਦਾ ਕੰਮ ਆ, ਸਵੇਰ ਤੋਂ ਸ਼ੁਰੂ ਹੋ ਜਾਂਦਾ ਹੈ। ਜਿਸ ਤਰ੍ਹਾਂ ਕਿ ਹੁਣ ਅਸੀਂ ਗੱਡੀ ਲੈਣ ਚੱਲੇ ਆਂ। ਅੱਜ ਜਿਹੜਾ ਨੰਗਲ ਸੋਹਲ ਪਿੰਡ ਦੇ ਵਿੱਚ ਸਮਾਨ ਜਿਹੜਾ ਵੰਡਿਆ ਜਾਣਾ, ਬਿਸਤਰੇ ਵੰਡੇ ਜਾਣੇ ਆ। ਸਭ ਤੋਂ ਪਹਿਲਾਂ ਗੱਡੀ ਅਸੀਂ ਲੈ ਕੇ ਆਵਾਂਗੇ ਸਰਦਾਰ ਬਗੀਚਾ ਸਿੰਘ ਦੀ, ਜਿਹੜੇ ਕਿ ਦੁੱਧ ਦਾ ਕੰਮ ਕਰਦੇ ਨੇ। ਉਸ ਤੋਂ ਬਾਅਦ ਸਾਰਾ ਸਮਾਨ ਲੋਡ ਹੋਏਗਾ। ਸਮਾਨ ਲੋਡ ਹੋਣ ਤੋਂ ਬਾਅਦ 7:30 ਅਸੀਂ ਚੱਲਾਂਗੇ ਜੀ ਪਿੰਡ ਨੰਗਲ ਸੋਹਲ ਲਈ। ਸੋ ਇਹ ਜਿਹੜੀ ਸੇਵਾ ਦਾ ਕੰਮ ਆ, ਸਵੇਰ ਵੇਲੇ ਸ਼ੁਰੂ ਹੋ ਜਾਂਦਾ ਲਗਭਗ 6 ਵਜੇ। ਧੰਨਵਾਦ ਜੀ, ਜੈ ਹਿੰਦ। ਸੋ ਅਸੀਂ ਗੱਡੀ ਸਰਦਾਰ ਬਗੀਚਾ ਸਿੰਘ ਹੋਣਾਂ ਕੋਲ ਲੈ ਲਈ ਜੀ ਗੱਡੀ ਦੀ ਸੇਵਾ। ਹੁਣ ਅਸੀਂ ਜਾ ਕੇ ਗੱਡੀ ਲੋਡ ਕਰਾਂਗੇ। ਸੋ ਸਰਦਾਰ ਬਗੀਚਾ ਸਿੰਘ ਹੋਣਾਂ ਦੀ ਡੇਅਰੀ, ਜਿਹੜੇ ਕਿ ਦੁੱਧ ਦਾ ਕੰਮ ਕਰਦੇ ਨੇ, ਉਹਨਾਂ ਦੀ ਗੱਡੀ ਅੱਜ ਲਗਭਗ ਪੰਜਵੀਂ ਵਾਰ ਸੇਵਾ ਦੇ ਵਿੱਚ ਜਾ ਰਹੀ ਹੈ। ਅਸੀਂ ਬਹੁਤ ਧੰਨਵਾਦੀ ਹਾਂ ਤੇ ਹੁਣ ਅਸੀਂ ਜਾ ਕੇ ਲੋਡ ਕਰਾਂਗੇ ਗੱਡੀ ਦੇ ਸਮਾਨ ਸੇਵਾ ਦਾ। ਅਸੀਂ ਧੰਨਵਾਦੀ ਹਾਂ ਜੀ ਸੰਸਥਾਵਾਂ ਦਾ, ਜਿਹੜੇ ਕਿ ਸਹਿਯੋਗ ਕਰ ਰਹੇ ਨੇ ਹੜ੍ਹ ਪੀੜਤਾਂ ਦੀ ਮਦਦ ਲਈ। ਸੋ ਅਸੀਂ 3 ਸਤੰਬਰ ਤੋਂ ਇਹ ਕੰਮ ਸ਼ੁਰੂ ਕੀਤਾ ਸੀ। ਪਹਿਲੇ ਰਾਸ਼ਨ ਦੀ ਵੰਡ ਕੀਤੀ ਸੀ ਔਰ ਲੋਕਾਂ ਦੀ ਡਿਮਾਂਡ ਨੂੰ ਮੁੱਖ ਰੱਖਦੇ ਲੋਕਾਂ ਦੇ ਘਰਾਂ 'ਚ ਸਰਵੇ ਕਰਕੇ ਕਿਹੜੀ ਚੀਜ਼ ਦੀ ਲੋੜ ਹੈ, ਉਸ ਹਿਸਾਬ ਨਾਲ ਅਸੀਂ ਪਹੁੰਚਾਉਂਦੇ ਹਾਂ। ਔਰ ਪਰਮਾਤਮਾ ਸਾਡੇ ਕੋਲ ਇਹ ਸੇਵਾ ਲਾਈ, ਅਸੀਂ ਤੇ ਪਹੁੰਚਾਉਣ ਵਾਲੇ ਕੁਛ ਵੀ ਨਹੀਂ। ਸੋ ਵੱਖ-ਵੱਖ ਜਿਹੜੀਆਂ ਸੰਸਥਾਵਾਂ ਸਾਡਾ ਸਹਿਯੋਗ ਕਰ ਰਹੀਆਂ ਨੇ ਤੇ ਉਹਨਾਂ ਦੇ ਸਹਿਯੋਗ ਦੇ ਨਾਲ ਹੀ ਅਸੀਂ ਤੇ ਚਲੋ ਕੋਈ ਸਾਡੀ ਸਰੀਰਕ ਸੇਵਾ ਹੀ ਆ, ਪਰ ਵੱਖ-ਵੱਖ ਸੰਸਥਾਵਾਂ ਦੇ ਸਹਿਯੋਗ ਨਾਲ ਅਸੀਂ ਜਿਹੜਾ ਲੋੜਵੰਦਾਂ ਤੱਕ ਜੋ ਸਮੱਗਰੀ ਉਹ ਪਹੁੰਚਾ ਰਹੇ ਹਾਂ। ਪਰਮਾਤਮਾ ਸਾਨੂੰ ਇਹ ਮਿਹਰ, ਸਾਡੇ ਤੇ ਸਿਰ ਤੇ ਮਿਹਰ ਭਰੇ ਹੱਥ ਰੱਖ ਰਿਹਾ ਹੈ। ਅਸੀਂ ਸਾਰੀਆਂ ਸੰਸਥਾਵਾਂ ਦਾ ਬਹੁਤ-ਬਹੁਤ ਧੰਨਵਾਦੀ ਹਾਂ, ਜਿਹੜੇ ਤਨ, ਮਨ ਤੇ ਧਨ ਦੇ ਨਾਲ ਜਿਹੜੀ ਸੇਵਾ ਕਰ ਰਹੇ ਨੇ। ਸੋ ਅੱਜ ਜਿਹੜਾ ਨੰਗਲ ਸੋਹਲ ਪਿੰਡ 'ਚ 450 ਜਿਹੜਾ ਬਿਸਤਰਾ ਵਰਤਾਇਆ ਜਾਣਾ ਹੈ। ਸੋ ਇਹਦੇ ਵਿੱਚ ਵੱਖ-ਵੱਖ ਸੰਸਥਾਵਾਂ ਦੇ ਨੁਮਾਇੰਦੇ ਜਿਹੜੇ ਸਾਡੇ ਸਹਿਯੋਗੀ ਨੇ, ਉਹ ਵੀ ਪਹੁੰਚਣਗੇ। ਇਸ ਤੋਂ ਇਲਾਵਾ ਸਕੂਲਾਂ ਦੇ ਪ੍ਰਿੰਸੀਪਲ, ਲੈਕਚਰਰ ਸਾਹਿਬਾਨ, ਮਾਸਟਰ ਕੇਡਰ, ਜਿਹੜੇ ਵੀ ਕੇਡਰ ਦੇ ਵਿੱਚ ਬੰਦੇ ਨੇ ਜਿਨ੍ਹਾਂ ਨੇ ਸਾਨੂੰ ਸਹਿਯੋਗ ਕੀਤਾ, ਔਰ ਸਾਡਾ ਖਾਸ ਤੌਰ ਤੇ ਡੀਓ ਸਾਹਿਬ ਸ਼੍ਰੀ ਰਜੇਸ਼ ਸ਼ਰਮਾ ਜੀ, ਜਿਨ੍ਹਾਂ ਨੇ ਕਿ ਹਮੇਸ਼ਾ ਸਾਡੀ ਪਿੱਠ ਥਾਪੜੀ ਹੈ ਇਸ ਵਧੀਆ ਕੰਮ ਦੇ ਲਈ। ਨਾਲ ਡਿਪਟੀ ਡੀਓ ਸ਼੍ਰੀ ਰਜੇਸ਼ ਖੰਨਾ ਜੀ ਨੇ, ਜਿਨ੍ਹਾਂ ਨੇ ਕਿ 3 ਸਤੰਬਰ ਨੂੰ ਆਪ ਸਾਨੂੰ ਰਵਾਨਾ ਕੀਤਾ ਸੀ ਰਾਸ਼ਨ ਦੀ ਗੱਡੀ ਭਰ ਕੇ। ਤੇ ਇਸ ਤੋਂ ਇਲਾਵਾ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਸ਼੍ਰੀਮਤੀ ਸਾਕਸ਼ੀ ਸਾਹਨੀ ਜੀ, ਜਿਨ੍ਹਾਂ ਦੇ ਉਦਮ ਸਦਕਾ, ਜਿਨ੍ਹਾਂ ਨੂੰ ਦੇਖ ਕੇ ਅਸੀਂ ਜਿਹੜਾ ਇਹ ਭਾਵਨਾ ਸਾਡੇ ਜਾਗੀ ਕਿ ਸਾਨੂੰ ਵੀ ਥੋੜ੍ਹਾ ਬਹੁਤਾ ਸੇਵਾ ਜਿਹੜੀ ਕਰਨੀ ਚਾਹੀਦੀ ਹੈ। ਸੋ ਲੱਗੇ ਹੋਏ ਆ, ਕੋਸ਼ਿਸ਼ ਕਰਾਂਗੇ ਆਪਾਂ ਜਿੰਨਾ ਕਿ ਵੱਧ ਤੋਂ ਵੱਧ ਹੋ ਸਕਦਾ ਇਹਨਾਂ ਦੁਖੀ ਲੋਕਾਂ ਦਾ ਸਾਥ ਦੇਵਾਂਗੇ। ਬਾਕੀ ਪਬਲਿਕ ਨੂੰ ਮੈਂ ਬੇਨਤੀ ਕਰਦਾ ਹਾਂ ਕਿ ਜਿੰਨਾ ਸੰਭਵ ਹੋ ਸਕਦਾ ਹੈ ਆਪਾਂ ਹੜ੍ਹ ਪੀੜਤਾਂ ਦੀ ਇਸ ਮੁਸ਼ਕਲ ਸਮੇਂ ਤੇ ਵੱਧ ਤੋਂ ਵੱਧ ਮਦਦ ਕਰੀਏ। ਧੰਨਵਾਦ ਜੀ, ਜੈ ਹਿੰਦ।
ਅੱਜ ਜੀ ਅਸੀਂ ਹੜ੍ਹ ਪੀੜਤਾਂ ਲਈ ਸਮਾਨ ਲੈ ਕੇ ਚੱਲੇ ਆਂ। ਗੱਦੇ ਆ ਜਿਹਦੇ ਵਿੱਚ, ਰਜਾਈਆਂ ਤਲਾਈਆਂ। ਤੇ ਇਹ ਜਿਹੜਾ ਸਮਾਨ ਹੈ, ਅੱਜ 27 ਤਰੀਕ ਹੈ, ਸੋ 27 ਸਤੰਬਰ ਨੂੰ ਸਮਾਨ ਪਿੰਡ ਨੰਗਲ ਸੋਹਲ 'ਚ ਜਿਹੜਾ ਵੰਡਿਆ ਜਾਣਾ ਹੈ। ਇਹਦੇ ਵਿੱਚ ਟੋਟਲ 450 ਬਿਸਤਰਾ ਜਿਹੜਾ ਵੰਡਿਆ ਜਾਣਾ ਹੈ। ਸੋ ਅੱਜ ਜਿਹੜੀ ਸੰਗਤ ਹੈ, ਵੱਖ-ਵੱਖ ਜਥੇਬੰਦੀਆਂ ਜਿਹੜੀ ਸਾਡੀ ਮਦਦ ਕੀਤੀ ਆ, ਵੱਖੋ ਵੱਖਰੀਆਂ ਸੰਸਥਾਵਾਂ, ਉਹਨਾਂ ਦੇ ਮੈਂਬਰ ਹੀ ਪਹੁੰਚਣਗੇ ਔਰ ਐਨਸੀਸੀ ਦੇ ਸਹਿਯੋਗ ਦੇ ਨਾਲ ਅਸੀਂ ਅੱਜ ਇਹਨਾਂ ਬਿਸਤਰਿਆਂ ਦੀ ਵੰਡ ਕਰਾਂਗੇ। ਧੰਨਵਾਦ ਜੀ, ਜੈ ਹਿੰਦ।
ਆਰਮੀ ਅਫਸਰਾਂ ਨੇ ਤੁਹਾਡੇ ਲਾਗੇ ਪਿੰਡਾਂ ਦੇ ਵਿੱਚ ਸਰਵੇਖਣ ਕਰਕੇ ਜਿਸ ਚੀਜ਼ ਦੀ ਸੰਗਤ ਨੂੰ ਲੋੜ ਸਮਝੀ, ਉਹਦੇ ਮੁਤਾਬਕ ਸਾਨੂੰ ਹੁਕਮ ਹੋਇਆ ਕਿ ਅਸੀਂ ਬਿਸਤਰਿਆਂ ਦਾ ਜਿਹੜਾ ਹੈ ਉਹ ਇੰਤਜ਼ਾਮ ਕਰੀਏ। ਤੇ ਉਹ ਅਸੀਂ ਅੱਜ ਕਰੀਬ 450 ਬਿਸਤਰਾ ਲੈ ਕੇ ਸਵਾਮੀ ਅਨੰਤਾਨੰਦ ਗਿਰੀ ਜੀ ਦੀ ਅਧਿਅਕਸ਼ਤਾ ਦੇ ਵਿੱਚ ਮੇਰੇ ਨਾਲ ਰਾਮਪਾਲ ਜੀ ਨੇ, ਸਵਾਮੀ ਬਾਗ ਸ਼ਿਵਾਲਾ ਬਹੁਤ ਮਸ਼ਹੂਰ ਹੈ ਅੰਮ੍ਰਿਤਸਰ 'ਚ, ਉਸ ਕਮੇਟੀ ਤੋਂ ਸ੍ਰੀ ਅਸ਼ਵਨੀ ਸ਼ਰਮਾ ਜੀ ਵੀ ਸਾਡੇ ਨਾਲ ਤੁਹਾਡੀ ਸੇਵਾ ਵਿੱਚ ਆਏ।
ਮਹਾਂਪੁਰਸ਼ਾਂ ਦੇ ਸਾਹਮਣੇ ਮੈਂ ਇੱਕ ਬਹੁਤ ਛੋਟਾ ਜਿਹਾ ਹਾਂ। ਤੇ ਜਿਹੜੇ ਸਾਡੇ ਨਾਮਧਾਰੀ ਸੰਸਥਾ ਦੇ ਇਸ ਵਕਤ ਮੁਖੀ ਨੇ ਠਾਕੁਰ ਦਲੀਪ ਸਿੰਘ ਜੀ, ਉਹਨਾਂ ਦੀ ਪ੍ਰੇਰਨਾ ਨਾਲ ਅਸੀਂ ਸਮਾਜ ਵਿੱਚ ਸੇਵਾ ਦਾ ਯੋਗਦਾਨ ਪਾ ਰਹੇ ਹਾਂ। ਤੇ ਅਸੀਂ ਕਰੋਨਾ ਕਾਲ ਵਿੱਚ ਵੀ ਸਾਡੀ ਟੀਮ ਨੇ ਬਹੁਤ ਸੇਵਾ ਕੀਤੀ ਤੇ ਅਸੀਂ ਐਜੂਕੇਸ਼ਨ ਡਿਪਾਰਟਮੈਂਟ 'ਚ ਵੀ ਬਹੁਤ ਕੰਮ ਕਰ ਰਹੇ ਹਾਂ। ਤੇ ਹੁਣ ਅਸੀਂ ਇੱਥੇ ਹੜ੍ਹ ਪੀੜਤਾਂ ਦਾ ਇੱਕ ਰਿਲੀਫ ਟੀਮ ਬਣਾਈ ਹੋਈ ਹੈ, ਸੁਖਪਾਲ ਸਰ ਹੋਣਾਂ ਨਾਲ, ਐਜੂਕੇਸ਼ਨ ਡਿਪਾਰਟਮੈਂਟ ਵਾਲਿਆਂ ਨਾਲ ਰਲ ਕੇ, ਤੇ ਅਸੀਂ ਉੱਥੇ ਵੱਧ ਤੋਂ ਵੱਧ ਜਿੰਨੀ ਆਪਣੀ ਸਮਰੱਥਾ ਅਨੁਸਾਰ ਤਨ, ਮਨ, ਧਨ ਨਾਲ ਸੇਵਾ ਕਰ ਰਹੇ ਹਾਂ। ਤੇ ਮੈਂ ਸਾਰਿਆਂ ਨੂੰ ਇਹੋ ਹੀ ਰਿਕੁਐਸਟ ਕਰਦੀ ਹਾਂ ਤੇ ਸਭ ਤੋਂ ਪਹਿਲਾਂ ਮਹਾਰਾਜ ਜੀ ਦਾ, ਸਾਰਿਆਂ ਆਪਣੇ ਜਿਹੜੇ ਮੇਰੇ ਭੈਣ ਭਰਾ ਆਏ ਹੋਏ ਨੇ ਇਸ ਕੰਮ ਵਾਸਤੇ, ਸੇਵਾ ਵਾਸਤੇ, ਉਹਨਾਂ ਦਾ ਬਹੁਤ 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 ਧੰਨਵਾਦ ਕਰਦੀ ਹਾਂ ਕਿ ਉਹ ਜੇ ਸਾਡੇ ਕੋਲ ਆਉਂਦੇ ਨੇ ਤੇ ਸਾਨੂੰ ਇੱਕ ਬਹੁਤ ਉਤਸ਼ਾਹ ਮਿਲਦਾ ਹੈ। ਜੇ ਅਸੀਂ ਸਾਰੇ ਹੀ ਰਲ ਕੇ ਇੱਦਾਂ ਦੇ ਉਪਰਾਲੇ ਕਰੀਏ ਤੇ ਰਲ ਕੇ ਚੱਲੀਏ ਤੇ ਸਾਡੇ ਚੰਗੇ ਸਮਾਜ ਦੀ ਸਿਰਜਣਾ ਹੋ ਸਕਦੀ ਹੈ। ਸਾਨੂੰ ਇਹੋ ਜਿਹੀਆਂ ਮੁਸ਼ਕਲਾਂ ਦਾ ਸਾਹਮਣਾ ਕਰਨ ਦੀ ਲੋੜ ਹੀ ਨਹੀਂ ਪੈਣਾ ਜੇ ਅਸੀਂ ਸਾਰੇ ਇਕੱਠੇ ਹੋਈਏ। ਠਾਕੁਰ ਦਲੀਪ ਸਿੰਘ ਜੀ ਨੇ ਇੱਕ ਨਾਅਰਾ ਬਣਾਇਆ ਹੈ ਕਿ ਤੁਸੀਂ ਇੱਕ ਗੱਲ ਮਨ ਵਿੱਚ ਵਸਾ ਲਓ ਕਿ ਅਸੀਂ ਗੁਰੂ ਨਾਨਕ ਦੇ ਸਿੱਖ ਹਾਂ ਤੇ ਅਸੀਂ ਸਾਰੇ ਇੱਕ ਹਾਂ। ਜੇ ਅਸੀਂ ਇੱਕ ਹੋ ਕੇ ਸਭ ਤੋਂ ਪਹਿਲਾਂ ਸਾਨੂੰ ਲੋੜ ਹੈ ਏਕਤਾ ਦੀ, ਇੱਕ ਹੋਣ ਦੀ। ਜੇ ਅਸੀਂ ਇੱਕ ਹੋ ਕੇ ਤੇ ਚੰਗੇ ਕੰਮ ਸਮਾਜ ਦੀ ਭਲਾਈ ਵਾਸਤੇ, ਸਭ ਤੋਂ ਪਹਿਲਾਂ ਸਮਾਜ ਹੈ। ਜੇ ਇਨਸਾਨੀਅਤ ਦੇ ਨਾਤੇ ਅਸੀਂ ਸਮਾਜ ਦੀ ਭਲਾਈ ਵਾਸਤੇ ਕੰਮ ਕਰਾਂਗੇ, ਮਹਾਂਪੁਰਖਾਂ ਦੀ ਰਹਿਨੁਮਾਈ ਵਿੱਚ ਕਰਾਂਗੇ, ਤੇ ਅਸੀਂ ਜ਼ਰੂਰ ਜ਼ਰੂਰ ਕਾਮਯਾਬ ਹੋਵਾਂਗੇ। ਇੰਨਾ ਹੀ ਕਹਿੰਦੀ ਹੋਈ ਮੈਂ ਇਜਾਜ਼ਤ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਮੁੱਖ ਸੇਵਾਦਾਰ ਐਮ ਆਰ ਸ਼ਰਮਾ ਜੀ, ਉਹ ਵੀ ਥੋੜ੍ਹਾ ਜਿਹਾ ਸੰਗਤਾਂ ਦੇ ਰੂਬਰੂ ਹੋਣ।
ਮੇਰੇ ਪਿਆਰੇ ਭੈਣੋ ਤੇ ਭਰਾਵੋ, ਮੇਰੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਰਾਮ ਰਾਮ ਜੀ। ਸੰਜੀਵ ਸ਼ਰਮਾ ਜੀ ਨੇ ਸਾਡੇ ਆਸ਼ਰਮ ਦੇ ਜਿਹੜਾ ਕਾਰਜਕ੍ਰਮ ਹੈ, ਸਵਾਮੀ ਅਨੰਤਾਨੰਦ ਜੀ ਦੀ ਅਧਿਅਕਸ਼ਤਾ ਵਿੱਚ ਸਾਰਾ ਪ੍ਰੋਗਰਾਮ ਹੋ ਰਿਹਾ ਹੈ। ਅਸੀਂ ਛੋਟੇ ਜਿਹੇ ਸਿਪਾਹੀ ਹਾਂ, ਜਿੰਨੇ ਕਿ ਅਸੀਂ ਆਸ਼ਰਮ ਵੱਲੋਂ ਸਹਿਯੋਗ ਜੋ ਵੀ ਕਰ ਸਕੇ ਸੀ, ਉਹ ਤੁਹਾਡੇ ਚਰਨਾਂ 'ਚ ਅਰਪਿਤ ਕੀਤਾ। ਤੇ ਅਸੀਂ ਸਾਰੇ ਪ੍ਰਭੂ ਇਨਸਾਨ, ਪ੍ਰਭੂ ਦੇ ਹੀ ਬੰਦੇ ਹਾਂ ਸਾਰੇ। ਇਹ ਸਾਰੇ ਗੱਲ ਮੰਨਦੇ ਕਿ ਨਹੀਂ ਮੰਨਦੇ? ਜੇ ਮੰਨਦੇ ਆ ਤਾਂ ਹੱਥ ਖੜ੍ਹੇ ਕਰੋ। ਇਹ ਸੀ ਵੀ ਅਸੀਂ ਸਾਰੇ ਇਕਜੁੱਟ ਹੋ ਕੇ ਕਰਨਾ ਚਾਹੀਦਾ, ਇਹੋ ਹੀ ਸਾਡੇ ਸਵਾਮੀ ਸਾਨੂੰ ਸੰਦੇਸ਼ ਦਿੰਦੇ ਆ। ਤੇ ਉਹ ਮੇਰੇ ਵੀਰੋ ਆਪਣੀ
ਤੇ ਇਹ ਕਿਰਪਾ ਸਾਡੇ ਗੁਰੂਦੇਵ ਜੀ ਕਿ ਅਸੀਂ ਤੁਹਾਡੀ ਸੇਵਾ ਤੱਕ ਪਹੁੰਚੇ। ਅਧਿਅਕਸ਼ਤਾ ਸਵਾਮੀ ਅਨੰਤਾਨੰਦ ਗਿਰੀ ਜੀ ਮਹਾਰਾਜ ਦੀ, ਜਿਨ੍ਹਾਂ ਦੀ ਅਧਿਅਕਸ਼ਤਾ 'ਚ ਪਹੁੰਚੇ। ਲੇਕਿਨ ਇਹ ਸਾਰੇ ਕਾਰਜਕ੍ਰਮ ਦੇ ਜਿਹੜੇ ਸੂਤਰਧਾਰ ਸਾਡੇ ਰਾਮਪਾਲ ਜੀ, ਉਹਨਾਂ ਨੂੰ ਬੇਨਤੀ ਕਰਾਂਗਾ 2 ਮਿੰਟ।
ਪਾਣੀ ਆ ਗਿਆ, ਬਿਲਕੁਲ ਉੱਪਰ ਉੱਪਰ 8-8 ਫੁੱਟ ਪਾਣੀ ਸੀ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ। ਇੰਨੀ ਤਾਂ ਭਰਪਾਈ ਸ਼ਾਇਦ ਅਸੀਂ ਨਹੀਂ ਕਰ ਪਾਵਾਂਗੇ, ਲੇਕਿਨ ਜਿੰਨੇ ਸਾਡੀ ਸਮਰੱਥ ਹੈ, ਅਸੀਂ ਉਹ ਭਰਪਾਈ ਜ਼ਰੂਰ ਕਰਾਂਗੇ। ਔਰ ਇਹੋ ਸਾਡੇ ਸਵਾਮੀ ਜੀ ਦੀ ਪ੍ਰੇਰਨਾ ਸੀ।
ਸਾਰੀ ਸੰਗਤ ਜਿੰਨੀ ਵੀ ਇੱਥੇ ਹਾਜ਼ਰ ਹੈ, ਬੇਨਤੀ ਕਰਾਂਗਾ ਕਿ ਜ਼ੋਰਦਾਰ ਤਾਲੀਆਂ ਇੱਕ ਮੇਰੀ ਭੈਣ ਡਾਕਟਰ ਸੁਸ਼ਮਾ ਮਾਰਕੰਡੇ ਜੀ ਵਾਸਤੇ, ਜਿਨ੍ਹਾਂ ਨੇ ਜਦੋਂ ਦੇ ਸਾਡੇ ਤੇ ਤਰਾਸਦੀ ਆਈ ਹੈ, ਉਦੋਂ ਦੇ ਇੱਥੇ ਮੈਡੀਕਲ ਸੇਵਾ ਨਿਭਾ ਰਹੇ। ਤੇ ਇੱਕ ਤਾੜੀ ਜ਼ੋਰਦਾਰ ਮੇਰੇ ਵੀਰ ਸ਼ਮਸ਼ੇਰ ਜੀ ਵਾਸਤੇ, ਜਿਨ੍ਹਾਂ ਨੇ 8-8, 7-7 ਫੁੱਟ ਪਾਣੀ ਦੇ ਵਿੱਚ ਚੱਲ ਕੇ ਆਪਣੇ ਟਰੈਕਟਰਾਂ ਦੀ ਸੇਵਾ ਰਾਹੀਂ ਜੀ। ਇਸ ਤੋਂ ਪਹਿਲੇ ਸਾਡੇ ਆਸ਼ਰਮ ਦੇ ਵੱਲੋਂ ਇੱਕ ਆਦੇਸ਼ ਸੀਗਾ ਸਵਾਮੀ ਜੀ ਦਾ ਕਿ ਜਿੰਨੇ ਵੀ ਭੈਣ ਭਰਾਵਾਂ ਨੇ ਇਸ ਆਪਦਾ ਦੇ ਵਿੱਚ ਸਾਰੀ ਸੰਗਤ ਦੀ ਸੇਵਾ ਕੀਤੀ ਹੈ, ਅਸੀਂ ਉਹਨਾਂ ਨੂੰ ਥੋੜ੍ਹਾ ਜਿਹਾ ਆਸ਼ਰਮ ਵੱਲੋਂ ਸਨਮਾਨ ਕਰਨਾ ਚਾਹੁੰਦੇ ਹਾਂ। ਤੇ ਸਭ ਤੋਂ ਪਹਿਲੇ ਮੈਂ ਬੇਨਤੀ ਕਰਾਂਗਾ ਜੀ, ਸੰਤੋਖ ਸਿੰਘ ਸਰਪੰਚ ਜੀ, ਕਿਰਪਾ ਕਰਕੇ। ਬਾਬਾ ਗੁਰਦੀਪ ਸਿੰਘ ਜੀ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਸਰਦਾਰ ਆ ਜਾਓ, ਆ ਜਾਓ, ਸਾਰੇ ਆ ਜਾਓ, ਛੋਟੇ ਛੋਟੇ ਬੱਚੇ, ਆ ਜਾਓ ਪੁੱਤਰ, ਆ ਜਾਓ। ਸਵਾਮੀ ਅਨੰਤਾਨੰਦ ਜੀ 2 ਮਿੰਟ ਵਾਸਤੇ ਸਾਰੀ ਸੰਗਤ ਨੂੰ ਜਿਹੜਾ ਉਹ ਸੰਗਤ ਦੇ ਦਰਸ਼ਨ ਕਰਨਗੇ ਤੇ ਸੰਗਤਾਂ ਦੇ ਰੂਬਰੂ ਹੋਣਗੇ। ਬੇਨਤੀ ਕਰਾਂਗਾ ਸਵਾਮੀ ਅਨੰਤਾਨੰਦ।
ਬਾਹਰਲਿਆਂ ਨੂੰ ਬੁਲਾ ਲਓ ਨਾ ਇੱਕ ਵਾਰੀ।
ਸਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲਿਏ ਰਾਮਚੰਦਰ ਮਹਾਰਾਜ ਵੰਦੇ ਜੈ ਹਿੰਦ।
ਕੀ ਜੈ। ਮਾਤਰਮ।
ਤੋ ਅੱਜ ਸਾਰੇ ਇਸ ਪਿੰਡ 'ਚ ਇਕੱਠੇ ਹੋਏ ਆ ਤੇ ਜਿਸ ਵੇਲੇ ਅਸੀਂ ਇਕੱਠੇ ਹੁੰਦੇ ਆ, ਸਾਡੇ ਸਮਾਜ 'ਚ ਇੱਕ ਜਾਂ ਤੇ ਅਸੀਂ ਖੁਸ਼ੀ ਦੇ ਉੱਪਰ ਇਕੱਠੇ ਹੁੰਦੇ ਆ ਜਾਂ ਅਸੀਂ ਗਮੀ ਤੇ ਇਕੱਠੇ ਹੁੰਦੇ ਆ, ਜਾਂ ਅਸੀਂ ਮੁਸੀਬਤ 'ਚ ਇਕੱਠੇ ਹੁੰਦੇ ਆ ਜਾਂ ਅਸੀਂ ਕੋਈ ਖੁਸ਼ੀ ਹੁੰਦਾ ਤੇ ਅਸੀਂ ਉਹਨੂੰ ਟੁਗੇਦਰ ਸੈਲੀਬ੍ਰੇਟ ਕਰਦੇ ਆ ਸਾਰੇ ਜਾਣੇ, ਸੁੱਖ ਨੂੰ ਵੀ, ਦੁੱਖ ਨੂੰ ਵੀ। ਔਰ ਜਿਸ ਵੇਲੇ ਸੁੱਖ 'ਚ ਅਸੀਂ ਇਕੱਠੇ ਹੁੰਦੇ ਆ ਤੇ ਸੁੱਖ ਕਈ ਗੁਣਾ ਵੱਧ ਜਾਂਦਾ। ਮੇਰੇ ਘਰ ਕੋਈ ਫੰਕਸ਼ਨ ਹੋਵੇ, ਸਾਰੇ ਭੈਣ ਭਰਾ ਆਉਣ, ਜ਼ਿਆਦਾ ਖੁਸ਼ੀ ਹੋ ਜਾਂਦੀ ਹੈ। ਔਰ ਦੁੱਖ ਜਿਸ ਵੇਲੇ ਸਾਰੇ ਜਾਣੇ ਆਉਂਦੇ ਆ ਤੇ ਦੁੱਖ ਘਟਿਆ ਜਾਂਦਾ, ਓਨਾ ਹੀ ਘਟਿਆ ਜਾਂਦਾ। ਇਸੇ ਕਰਕੇ ਸਾਡੇ ਰਿਸ਼ੀਆਂ ਨੇ, ਮੁਨੀਆਂ ਨੇ ਇਹ ਵੀ ਇੱਕ ਯੂਨਿਟੀ ਬਣਾਈ ਕਿ ਜਿਹੜੇ ਆ ਸਾਡੇ ਕੈਡਟਸ ਆਏ ਆ ਐਨਸੀਸੀ ਦੇ, ਉਹਨਾਂ ਨੂੰ ਦੇਖ ਕੇ ਮੈਨੂੰ ਜ਼ਿਆਦਾ ਖੁਸ਼ੀ ਹੋ ਰਹੀ ਹੈ, ਕਿਉਂਕਿ ਮੈਂ ਵੀ ਬਚਪਨ ਵਿੱਚ ਸਕਾਊਟਿੰਗ 'ਚ ਹੈਗਾ ਸੀ ਔਰ ਮੈਨੂੰ ਉਦੋਂ ਪ੍ਰੈਜ਼ੀਡੈਂਟ ਅਵਾਰਡ ਮਿਲਿਆ ਸੀ। ਤੁਸੀਂ ਵੀ ਪ੍ਰੈਜ਼ੀਡੈਂਟ ਅਵਾਰਡ ਲਓ, ਠੀਕ ਹੈ, ਰਾਸ਼ਟਰਪਤੀ ਵੀ ਤੁਹਾਡੇ ਔਰ ਬਾਕੀ, ਹਾਂ ਜੀ, ਸੁਸ਼ਮਾ ਜੀ ਮਾਰਕੰਡੇ ਜੀ ਆਏ ਡਾਕਟਰ ਸਾਹਿਬ, ਉਹ ਸਾਡਾ ਇੰਤਜ਼ਾਰ ਕਰ ਰਹੇ ਸੀ। ਜੀ, ਜੀ, ਹਾਂ, ਜੀ, please sir. And you are one of them.
ਠੀਕ ਹੈ।
ਔਰ ਸਾਡਾ, ਹਾਂ, ਜਿਸ ਤਰ੍ਹਾਂ ਜੋ ਵੀ।
ਮੈਂ ਸੁਸ਼ਮਾ ਮਾਰਕੰਡਾ ਔਰ ਮੈਂ ਆਪਣੀ ਫੈਮਿਲੀ ਦੀ ਹਿਸਟਰੀ ਬਾਰੇ ਥੋੜ੍ਹਾ ਜਿਹਾ ਤੁਹਾਨੂੰ ਦੱਸਾਂਗੀ ਬਿਲਕੁਲ ਬਰੀਫ ਦੇ ਵਿੱਚ ਕਿ ਮੇਰੇ ਜਿਹੜੇ ਫੋਰਫਾਦਰ ਸੀਗੇ ਉਹ, ਮਤਲਬ ਅਸੀਂ ਬ੍ਰਾਹਮਣ ਫੈਮਿਲੀ ਚੋਂ ਪੈਦਾ ਹੋਏ ਹਾਂ, ਮਾਰਕੰਡਾ ਪਰਿਵਾਰ ਚੋਂ। ਮੇਰੇ ਜਿਹੜੇ ਫੋਰਫਾਦਰ ਸੀਗੇ ਉਹ ਮੌੜੇ ਪਿੰਡ ਦੇ ਵਿੱਚ ਪੈਦਾ ਹੋਏ ਸੀਗੇ। ਸਾਡਾ ਪਿਛੋਕੜ ਜਿਹੜਾ ਵਾ, ਪਿੰਡ ਜਿਹੜਾ ਜੱਦੀ, ਉਹ ਮੌੜੇ ਕਲਾਂ ਹੈਗਾ ਚੁਗਾਵੇਂ ਦੇ ਕੋਲ। ਤੇ ਉਹਨਾਂ ਨੇ ਬਚਪਨ ਦੇ ਵਿੱਚ ਉਹਨਾਂ ਦੇ ਦਿਲ ਦੇ ਵਿੱਚ ਇੰਨੀ ਕੁ ਦੇਸ਼ ਭਗਤੀ ਦੀ ਭਾਵਨਾ ਸੀਗੀ ਕਿ 18 ਸਾਲ ਦੀ ਉਮਰ ਦੇ ਵਿੱਚ ਪਟਵਾਰੀ ਦੀ ਨੌਕਰੀ ਛੱਡ ਕੇ ਸਤਿਗੁਰੂ ਰਾਮ ਸਿੰਘ ਜੀ ਦੁਆਰਾ ਚਲਾਈ ਗਈ ਕੂਕਾ ਮੂਵਮੈਂਟ ਵਿੱਚ ਉਹਨਾਂ ਨੇ ਪਾਰਟੀਸਪੇਟ ਕੀਤਾ। ਉਹ ਮੇਰੇ ਗ੍ਰੈਂਡਫਾਦਰ ਦੇ ਚਾਚਾ ਜੀ ਸੀਗੇ ਔਰ ਆਪਣੇ ਪਰਿਵਾਰ
ਆਹ ਵੇਖੋ, ਇਹਦੇ ਚ ਤਲਾਈ ਹੈ ਜੀ ਨਾਲ।
ਇੱਕ ਬੱਚਾ ਨਾਲ ਦੇ ਦਿਓ। ਅੱਗੇ ਬੋਲੋ ਪਹਿਲਾਂ।
ਕਰ ਲੋ, ਕਰ ਲੋ, ਬੜੀ ਵੱਡੀ ਸੇਵਾ ਜੀ।
ਧੰਨਵਾਦ ਜੀ।
ਅੰਦਰਲਾ ਬੰਦਾ ਚੇਂਜ ਕਰੋ ਯਾਰ।
ਨਮਸਕਾਰ ਜੀ, ਰਾਮ ਰਾਮ ਜੀ। ਜੈ ਹਿੰਦ। ਧੰਨਵਾਦ, ਜੈ ਹਿੰਦ, ਜੈ ਹਿੰਦ ਜੀ, ਨਮਸਕਾਰ ਜੀ। ਫੇਰ ਆਇਓ ਜੀ।
ਹਾਂ, ਜ਼ਰੂਰ ਜੀ, ਜ਼ਰੂਰ।
ਠੀਕ ਹੈ, thank you. Ram Ram. ਹੁਣ ਅਸੀਂ ਅੱਜ ਜਿਸ ਤਰ੍ਹਾਂ ਕਿ ਨੰਗਲ ਸੋਹਲ ਜਿਹੜਾ ਸਮਾਨ ਵੰਡਿਆ ਆ, ਹੁਣ ਅਸੀਂ ਬੌਲੀ ਪਿੰਡ ਜਿਹੜਾ ਕਿ ਬਹੁਤ ਪਾਣੀ ਨਾਲ ਅਫੈਕਟਡ ਸੀ, ਰਮਦਾਸ ਤੋਂ ਅੱਗੇ ਜਾ ਕੇ ਆ, ਲਗਭਗ ਮੈਨੂੰ ਲੱਗਦਾ 4-5 ਕਿਲੋਮੀਟਰ ਉੱਥੇ ਜਾ ਰਹੇ ਹਾਂ। ਸੜਕ ਬਹੁਤ ਟੁੱਟੀ ਆ ਤੇ ਫਸਲਾਂ ਦਾ ਕਾਫੀ ਨੁਕਸਾਨ ਹੋਇਆ, ਕਾਫੀ ਪਾਣੀ ਸੀ ਪਿੰਡ ਦੇ ਵਿੱਚ ਦੱਸਦੇ ਆ, ਤੇ ਲੋਕਾਂ ਦਾ ਲੀੜੇ ਕੱਪੜੇ ਦਾ ਵੀ ਕਾਫੀ ਨੁਕਸਾਨ ਹੋਇਆ। ਤੇ ਆਪਾਂ ਸਕੂਲ ਜਿਹੜਾ ਉਹਨੂੰ ਵੀ ਕਾਪੀਆਂ ਕਿਤਾਬਾਂ ਤੇ ਬੈਗ ਜਿਹੜੇ ਬੱਚਿਆਂ ਨੂੰ ਦੇਵਾਂਗੇ। ਸੋ ਅਸੀਂ ਥੋੜ੍ਹੀ ਦੇਰ ਦੇ ਵਿੱਚ ਬੌਲੀ ਪਹੁੰਚ ਰਹੇ ਹਾਂ, ਜਿਸ ਪਿੰਡ ਦਾ ਆਪਾਂ ਸਰਵੇ ਕਰਕੇ ਫਿਰ ਅਗਲੇ ਐਤਵਾਰ ਇਹਨਾਂ ਨੂੰ ਜਿਹੜਾ ਸਮਾਨ ਆ ਤੇ ਹੋਰ ਵੀ ਜਿਹੜੀ ਚੀਜ਼ ਦੀ ਲੋੜ ਹੈ ਵੰਡਿਆ ਜਾਏਗਾ। ਧੰਨਵਾਦ ਜੀ, ਜੈ ਹਿੰਦ। ਜਿਵੇਂ ਕਿ ਆਪ ਜੀ ਨੂੰ ਦੱਸਿਆ ਗਿਆ ਸੀ ਕਿ ਨੰਗਲ ਸੋਹਲ ਪਿੰਡ ਦੇ ਵਿੱਚ ਅੱਜ 450 ਜਿਹੜਾ ਬਿਸਤਰਾ ਵੰਡਿਆ ਜਾਏਗਾ ਤੇ ਉਹ ਬੜੇ ਹੀ ਵਧੀਆ ਸ਼ਾਂਤੀਪੂਰਨ ਢੰਗ ਨਾਲ ਵੰਡਿਆ ਗਿਆ ਆ, ਜਿਹਦੇ 'ਚ ਸੰਸਥਾਵਾਂ ਦਾ ਸਹਿਯੋਗ ਸੀ, ਸਭ ਤੋਂ ਜ਼ਿਆਦਾ ਸਹਿਯੋਗ ਸੀ। ਸੋ ਇਹਦੇ ਵਿੱਚ ਸਾਡੇ NCC cadet ਜਿਨ੍ਹਾਂ ਨੇ ਬਹੁਤ ਵਧੀਆ ਭੂਮਿਕਾ ਨਿਭਾਈ ਤੇ ਪਿੰਡ ਦੇ ਵਸਨੀਕ ਜਿਨ੍ਹਾਂ ਕਿ ਬੜੇ ਡਿਸਪਲਨ ਦੇ ਵਿੱਚ ਸਾਰਾ ਜਿਹੜਾ ਪ੍ਰੋਗਰਾਮ ਸਾਡਾ ਹੋਇਆ ਤੇ 450 ਬਿਸਤਰਾ ਜਿਹੜਾ ਇਸ ਪਿੰਡ ਨੂੰ ਵੰਡਿਆ ਗਿਆ ਹੈ। ਤੇ ਹੁਣ ਅਸੀਂ ਨੈਕਸਟ ਪਿੰਡ ਜਿਹੜਾ ਸੰਸਥਾਵਾਂ ਨੇ ਫੈਸਲਾ ਕੀਤਾ ਕਿ ਬੌਲੀ ਪਿੰਡ ਆ ਰਮਦਾਸ ਦੇ ਲਾਗੇ, ਉਹ ਅਸੀਂ ਕਵਰ ਕਰਾਂਗੇ ਅਤੇ ਉੱਥੇ ਵੀ ਜੇਕਰ ਮੰਜੇ ਬਿਸਤਰਿਆਂ ਦੀ ਲੋੜ ਆ ਜਾਂ ਹੋਰ ਵੀ ਕਿਸੇ ਸਮਾਨ ਦੀ ਲੋੜ ਆ ਤੇ ਸੰਸਥਾਵਾਂ ਦੁਆਰਾ ਉਹਨਾਂ ਨੂੰ ਦਿੱਤਾ ਜਾਏਗਾ। ਸੋ ਅੱਜ ਅਸੀਂ ਪਿੰਡ ਬੌਲੀ ਜਾ ਰਹੇ ਹਾਂ, ਜਿੱਥੇ ਕਿ ਅਸੀਂ ਬੌਲੀ ਪਿੰਡ ਦਾ ਸਰਵੇ ਕਰਾਂਗੇ। ਧੰਨਵਾਦ ਜੀ, ਜੈ ਹਿੰਦ।
ਸੋ ਅਸੀਂ ਸਰਦਾਰ ਬਲਵਿੰਦਰ ਸਿੰਘ ਸਾਨੂੰ ਇੱਥੋਂ ਮਿਲੇ ਆ, ਜਿਨ੍ਹਾਂ ਦੇ ਕਹਿੰਦੇ ਕਾਫੀ ਨੁਕਸਾਨ ਹੋਇਆ ਹੈ। ਉਹ ਸਾਨੂੰ ਗਾਈਡ ਕਰਕੇ ਲੈ ਕੇ ਜਾਣਗੇ ਤਾਂ ਆਪਾਂ ਦੇਖਾਂਗੇ ਕਿ ਕਿੰਨਾ ਘਰਾਂ ਦੇ ਵਿੱਚ ਜ਼ਿਆਦਾ ਨੁਕਸਾਨ ਹੋਇਆ, ਜਿਹਦੇ 'ਚ ਲੀੜੇ ਕੱਪੜੇ ਦਾ ਨੁਕਸਾਨ ਹੋਇਆ ਹੈ। ਤਿਲ ਫੁੱਲ ਭੇਟਾ ਜਿੱਥੇ ਵੀ ਜਿੰਨੀ ਕੁ ਹੋ ਸਕੇਗੀ ਆਪਾਂ ਇਹਨਾਂ ਲੋਕਾਂ ਦੀ ਮਦਦ ਕਰਾਂਗੇ, ਕਿਉਂਕਿ ਔਖੇ ਸਮੇਂ ਵਿੱਚ ਖੜ੍ਹਨਾ ਪੰਜਾਬੀਆਂ ਦਾ ਸੁਭਾਅ ਆ। ਤੇ ਕਿਉਂਕਿ ਇਹਨਾਂ ਮੁਸ਼ਕਲ ਦੀ ਤੁਸੀਂ ਦੇਖ ਸਕਦੇ ਝੋਨਾ ਵਗੈਰਾ ਸਾਈਡਾਂ ਤੇ ਕਿੰਨਾ ਖਰਾਬ ਹੋਇਆ। ਸੋ ਇਸ ਮੁਸ਼ਕਲ ਦੀ ਘੜੀ ਦੇ ਵਿੱਚ ਆਪਾਂ ਇਹਨਾਂ ਦਾ ਸਾਥ ਦੇਵਾਂਗੇ। ਪਿੰਡ ਬੌਲੀ, ਲਾਗੇ ਰਮਦਾਸ, ਜ਼ਿਲ੍ਹਾ ਅੰਮ੍ਰਿਤਸਰ। ਇਟਲੀ ਗਏ ਕਹਿੰਦੇ ਥੋੜ੍ਹੇ ਦਿਨ ਹੋਏ ਆ।
ਪਾਣੀ ਨਿਕਲਿਆ 2 ਤਰੀਕ ਨੂੰ, 27 ਨੂੰ।
ਸੋ ਦੇਖੋ ਜੀ, ਇਹ ਬੌਲੀ ਪਿੰਡ ਆ ਜਿਹਦੇ 'ਚ ਇੱਕ ਹੈਗੀ ਤੇ ਜੱਟ ਫੈਮਿਲੀ, ਲੇਕਿਨ ਜ਼ਮੀਨ ਨਹੀਂ ਹੈਗੀ। ਇਹਨਾਂ ਦਾ ਬਾਥਰੂਮ ਵੀ ਤੁਸੀਂ ਦੇਖੋ, ਕੰਧ ਪਰਲੇ ਪਾਸੇ ਬਹਿ ਗਈ ਆ ਤੇ ਇਹਨੂੰ ਜਿਹੜਾ ਥੰਮੀਆਂ ਦੇ ਕੇ ਰੋਕਿਆ ਆ। ਇਹ ਇਹਨਾਂ ਦੇ ਘਰ ਦੀ ਕੰਡੀਸ਼ਨ ਹੈ ਜੀ, ਤੁਸੀਂ ਦੇਖ ਸਕਦੇ ਜੇ ਡਿੱਗਣ ਵਾਲਾ ਹੀ ਆ ਘਰ ਨਾ। ਹਾਂਜੀ ਹਾਂਜੀ, ਨੰਬਰ ਉੱਥੇ ਲਿਖਾ ਦਿਓ ਕਾਪੀ ਤੇ। ਸੋ ਦੇਖੋ ਘਰ ਦੇ ਵਿੱਚ ਕਿਸ ਤਰ੍ਹਾਂ ਤਰੇੜਾਂ ਆਈਆਂ ਹੈ। ਠੀਕ ਹੈ ਜੀ। ਕੀ ਇਹ ਤਾਂ ਵਿਚਾਰਿਆਂ ਦਾ ਨਾ ਬੁਰਾ ਹੀ ਹਾਲ ਲੈਂਟਰ ਦਾ ਨਾ। ਆਹ ਦੇਖੋ, ਇਹਨਾਂ ਦੇ ਹਸਬੈਂਡ ਸੀ ਜਿਹਨਾਂ ਦੀ ਡੈਥ ਹੋ ਚੁੱਕੀ 2023 ਦੇ ਵਿੱਚ। ਸੋ ਜਿਹੜੇ ਬੀਬੀ ਜੀ ਰੋ ਪਏ ਸਨ ਆਪਣੀ ਵਿਥਿਆ ਸੁਣਾਉਂਦੇ ਹੋਏ। ਪੂਰਾ ਘਰ ਹੀ ਸਮਝ ਲਓ ਕਿ ਅਨਸੇਫ ਹੋ ਗਿਆ ਇਹਨਾਂ ਦਾ ਨਾ। ਜੈ ਹਿੰਦ ਜੀ। ਜਿਸ ਤਰ੍ਹਾਂ ਕਿ ਅੱਜ ਦਾ ਮਿਸ਼ਨ ਤਾਂ ਬਹੁਤ ਟਫ ਸੀ, ਕਿਉਂਕਿ 450 ਬਿਸਤਰਾ ਪੂਰੇ ਪਿੰਡ ਨੂੰ ਵੰਡਿਆ ਗਿਆ ਹੈ, ਲੇਕਿਨ ਸੰਸਥਾਵਾਂ ਦੇ ਸਹਿਯੋਗ ਨਾਲ, ਐਨਸੀਸੀ ਦੇ ਸਹਿਯੋਗ ਨਾਲ ਤੇ ਜਿਹੜੇ ਵੀ ਸੰਸਥਾਵਾਂ ਦੇ ਗੁਰੂ ਸਾਹਿਬਾਨ ਨੇ ਉਹਨਾਂ ਦੇ ਆਸ਼ੀਰਵਾਦ ਸਦਕਾ ਬਹੁਤ ਕਾਮਯਾਬੀ ਨਾਲ ਇਹ ਜਿਹੜਾ ਸਾਰਾ ਮਿਸ਼ਨ ਪੂਰਾ ਹੋਇਆ ਅੱਜ। ਤੇ ਨਾਲ ਹੀ ਅਸੀਂ ਬੌਲੀ ਪਿੰਡ ਆ ਰਮਦਾਸ ਲਾਗੇ, ਉਹਦਾ ਸਰਵੇ ਕਰ ਰਹੇ ਹਾਂ ਤੇ ਹੁਣ ਅਸੀਂ ਵਾਪਸ ਜਾ ਰਹੇ ਹਾਂ ਆਪਣੇ ਘਰਾਂ ਨੂੰ। ਸੋ ਪਰਮਾਤਮਾ ਦੀ ਬਹੁਤ ਕਿਰਪਾ, ਉਹਨਾਂ ਦੀ ਕਿਰਪਾ ਸਦਕਾ ਇਹ ਜਿਹੜੀ ਸੇਵਾ ਦਾ ਕੰਮ ਜਿਹੜਾ ਪੂਰਾ ਹੋਇਆ ਹੈ। ਸੋ ਅਗਲਾ ਜਿਹੜਾ ਸਾਡਾ ਮਿਸ਼ਨ ਆ, ਉਹ ਆਪਾਂ ਇਹਨਾਂ ਪਰਿਵਾਰਾਂ ਨੂੰ ਜਿਹੜੇ ਕਿ ਬੌਲੀ ਦਾ ਸਰਵੇ ਕੀਤਾ, ਉਹਨਾਂ ਨੂੰ ਆਪਾਂ ਬਿਸਤਰੇ ਵੰਡਾਂਗੇ। ਤੇ ਇਸ ਤੋਂ ਇਲਾਵਾ ਇੱਕ ਪਿੰਡ ਹੋਰ ਆਪਾਂ ਉਹਦਾ ਸਰਵੇ ਜਿਹੜਾ ਅਗਲੇ ਐਤਵਾਰ ਕਰਾਂਗੇ। ਸੋ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ।